ਬਾਈ ਦੀਪ ਦੇ ਐਕਸੀਡੈਂਟ ਵੇਲੇ ਜਿਹੜੀ ਕਾਰਵਾਈ ਦੇ ਉੱਤੇ ਪਰਿਵਾਰ ਦਾ ਪਹਿਲਾ ਹੱਕ ਹੁੰਦਾ ਉੱਥੋਂ ਕੌਣ ਮੁਨਕਰ ਹੋਇਆ ਸੀ ਤੇ ਉਸ ਤੋਂ ਬਾਅਦ ਉਹ ਕਿਉਂ ਇਸ ਦਸਤਾਵੇਜ਼ਾਂ ਦੇ ਵਿੱਚ ਆਇਆ ਕੌਮੀਆਂ ਤੌਰ ਤੇ ਬਾਈ ਦਾ ਜਿਹੜਾ ਸਤਕਾਰ ਹੈ ਕਿਸੇ ਨਿਰੂਪ ਦੇ ਵਿੱਚ ਕਰਦੇ ਆ ਸਾਰੇ ਕਰਦੇ ਆ ਨਾ ਉਹਨਾਂ 'ਚੋਂ ਮੈਂ ਵੀ ਉਸ ਚੀਜ਼ ਹੁਣਾ ਪਰ ਜਦੋਂ ਪੁਲਿਸ ਨੂੰ ਕਦੇ ਲਿਖਾਇਆ ਜਾਂਦਾ ਜਾਂ ਕੋਈ ਇਨਵੈਸਟੀਗੇਸ਼ਨ ਪਾਰਟ 'ਚ ਲਿਖਾਇਆ ਜਾਂਦਾ ਉਹ ਉੱਥੇ ਉਸ ਚੀਜ਼ ਨੂੰ ਸਾਡੇ ਸ਼ਬਦ ਨਹੀਂ ਲਿਖਦੇ ਉਹ ਆਪਦੇ ਸ਼ਬਦ ਲਿਖਦੇ ਆ ਮੇਰੇ ਬਾਪਗਾਇ ਨੂੰ 2015 ਦੇ ਵਿੱਚ ਗੋਲੀ ਵਜਦੀ ਆ ਅੱਜ 10 ਸਾਲ ਦਾ ਸਮਾਂ ਹੋ ਗਿਆ ਤੇ ਮੈਂ ਉਸ 10 ਸਾਲ ਦੇ ਪੀਰੀਅਡ ਦੇ ਵਿੱਚ ਅਦਾਲਤਾਂ ਦੇ ਕੋਰਕਚਰੀਆਂ ਦੇ ੱਟਕੇ ਖਾ ਰਿਆਂ ਇੱਕ ਵੀ ਦਸਤਾਵੇਜ਼ ਦੇ ਉੱਤੇ ਸ਼ਹੀਦ ਪਾਈ ਕ੍ਰਿਸ਼ਨ ਭਗਵਾਨ ਸਿੰਘ ਲਿਖਿਆ ਨਹੀਂ ਆਊਗਾ ਸ਼ਹੀਦ ਪਾਈ ਗੁਰਜੀਤ ਸਿੰਘ ਸਰਾਵਾਂ ਲਿਖਿਆ ਨਹੀਂ ਆਊਗਾ ਉੱਥੇ ਉਹਨਾਂ ਦਾ ਮਰਡਰ ਹੋਇਆ ਲਿਖਿਆ ਜਾਂਦਾ ਕਿਉਂਕਿ ਉਹ ਅਦਾਲਤੀ ਭਾਸ਼ਾ ਇੱਥੋਂ ਦੇ ਇੱਥੋਂ ਦੇ ਕਾਨੂੰਨ ਮੁਤਾਬਕ ਭਾਸ਼ਾ ਅਸੀਂ ਰਿਸਪੈਕਟ 'ਚ ਅਸੀਂ ਉਹਨਾਂ ਦੇ ਮਾਨ ਸਰਕਾਰ ਦੇ ਵਿੱਚ ਕੌਮੀ ਤੌਰ ਤੇ ਸ਼ਹੀਦ ਸ਼ਬਦ ਵਰਤਦੇ ਆ ਕਿਉਂਕਿ ਇੱਕ ਕੌਸ ਦੇ ਲਈ ਸ਼ਹੀਦ ਹੋਇਆ ਸਾਬਕਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਵਜੋਂ ਧਰਮ ਦੇ ਵਿੱਚ ਪੁਲਸ ਨੇ ਗੋਲੀ ਮਾਰੀ ਆ ਅਨੰਤ ਤਸ਼ੱਦਦ ਕੀਤਾ ਉਸ ਦੇ ਲਈ ਸ਼ਹੀਦ ਹੋਇਆ ਮਿੱਤਰਾਂ ਤੈਂ ਕਹਿੰਨਾ ਨਾ ਮੈਂ ਕੰਪਰੋਮਾਈਜ਼ ਕਰ ਲਿਆ ਤੁਸੀਂ ਕਹਿੰਨਾ ਨਾ ਸਮਝੌਤਾ ਕਰ ਲਿਆ ਸਰਕਾਰ ਨਾਲ ਧਾਰ ਨਹੀਂ ਮਾਰਦਾ ਮੈਂ ਉਹ ਜੇ ਕੰਮਾਂ ਦੀ ਤੇ ਨਾ ਸਾਨੂੰ ਲੋੜ ਆ ਸਵਾਸ ਗੁਰੂ ਸਾਹਿਬ ਨੇ ਬਖਸ਼ਿਆ ਤੇ ਉਨੇ ਹੀ ਹੋਣਿਆ ਤੇ ਉਨੇ ਹੀ ਉਦੋਂ ਨਾ ਇੱਕ ਵੱਧ ਤੇ ਨਾ ਘਟ ਪਰ ਜੇ ਸਰਕਾਰਾਂ ਦੇ ਤਲਵੇ ਚਟਕੇ ਜਾਂ ਉਹਨਾਂ ਦੇ ਕਰਨੇ ਹੁੰਦੇ ਨਾ ਫਿਰ ਸਖਰਾਜ ਸਿੰਘ ਦਾ ਜਦੋਂ ਕੋਈ ਨਾਮ ਵੀ ਨਹੀਂ ਸੀ ਨਾ ਤੇ ਉਦੋਂ ਸਖਰਾਜ ਸਿੰਘ ਕੋਲੇ ਇਸ ਗੱਲ ਤੋਂ ਵੱਡੀਆਂ ਆਫਰਾਂ ਸੀ ਜੇ ਅਸੀਂ ਸਮਝੌਤੇ ਦੇ ਪਾਸੇ ਹੁੰਦੇ ਪਰ ਇੱਥੇ ਇੱਕ ਗੱਲ ਕੌੜੀ ਲੱਗੂਗੀ ਅਮਰਤਪਾਲ ਸਿੰਘ 30 32 ਦਿਨ ਪਾਸੇ ਰਿਹਾ ਕਿਉਂ ਰਿਹਾ ਕਿਉਂਕਿ ਉਸ ਉਸ ਦੀ ਛਤਰ ਛਾਇਆ ਦੇ ਉੱਤੇ ਕਈ ਸਾਡੇ ਵੀਰਾਂ ਦਾ ਹੱਥ ਸੀ ਤੇ ਜਦੋਂ ਜਦੋਂ ਉਹ ਫੜਾਇਆ ਜਾਂਦਾ ਉਹ ਉਸ ਤੋਂ 2-4 ਦਿਨ ਪਹਿਲਾਂ ਤੁਹਾਡੇ ਪਰਿਵਾਰਾਂ ਨੂੰ ਬਿਠਾਇਆ ਜਾਂਦਾ ਤੇ ਤੁਸੀਂ ਉਹਦਾ ਸੈਂਡਰ ਕਰਾ ਦਿੰਦੇ ਹੋ ਯਾਰ ਤੁਸੀਂ ਤਾਂ ਉਹਨੂੰ ਚੱਕ ਕੇ ਫੜਾ ਦਿੰਦੇ ਹੋ ਫਿਰ ਗਦਾਰ ਤੁਸੀਂ ਹੋਏਗੇ ਅਸੀਂ ਹੋਏ ਜਦੋਂ ਸਾਡੇ ਬਾਪੂ ਨੂੰ ਸਰਕਾਰ ਜੋ ਬਾਪੂ ਆ ਤੁਹਾਡੇ ਪਿਤਾ ਜੀ ਮੈਂ ਕਦੇ ਸ਼ਬਦ ਗਲਤ ਨਹੀਂ ਵਰਤੂੰਗਾ ਉਹਨਾਂ ਨੂੰ ਥਾਣੇ 'ਚ ਬੁਲਾਇਆ ਜਾਂਦਾ ਤੁਹਾਡੇ ਪਰਿਵਾਰ ਨੂੰ ਥਾਣੇ 'ਚ ਬਿਠਾਇਆ ਜਾਂਦਾ ਤਾਂ ਤੁਸੀਂ ਚੱਕ ਕੇ ਅਮਰਪਾਲ ਦਾ ਸਿਲੰਡਰ ਕਰਾ ਦਿੰਨੇ ਹੋ ਉਹਦੀ ਗ੍ਰਿਫਤਾਰੀ ਕਰਵਾ ਦਿੰਨੇ ਹੋ ਕਿ ਸਾਡੇ ਪਰਿਵਾਰਾਂ ਤੱਕ ਗੱਲ ਪਹੁੰਚ ਗਈ ਤੇ ਤੁਹਾਨੂੰ ਮਾਤਾ ਤੁਹਾਨੂੰ ਸਾਡੀ ਭੈਣ ਸ਼ਹੀਦ ਭਾਈ ਅਵਤਾਰ ਸਿੰਘ ਖੰਡੇ ਦੀ ਮਾਤਾ ਉਹਨਾਂ ਦੀ ਭੈਣ ਜਿਨ੍ਹਾਂ ਨੂੰ ਮਹਾਲੀ ਦੇ ਜਿੱਥੇ ਉਹ ਕੰਮ ਕਰਦੇ ਉਹ ਤੋਂ ਪੁਲਿਸ ਜਾਂਦੀ ਆ ਵੱਡੇ ਲਾਮਨਸ਼ਕਤ ਜਾਂਦੀ ਆ ਉਹਨਾਂ ਨੂੰ ਲੈ ਕੇ ਹੁੰਦੀ ਆ ਕਿੱਡਾ ਦਹਿਸ਼ਤ ਦਾ ਮਾਹੌਲ ਕ੍ਰੀਏਟ ਕੀਤਾ ਜਾਂਦਾ ਉੱਥੇ ਉਹਨਾਂ ਨੂੰ ਮੋਗੇ ਥਾਣੇ ਦੇ ਵਿੱਚ ਬਿਠਾ ਕੇ ਰੱਖਿਆ ਜਾਂਦਾ ਤਾਂ ਉਹ ਉਹ ਬੇਬੇ ਨੇ ਤਾਂ ਸੀ ਤੱਕ ਨਹੀਂ ਕੀਤੀ ਯਾਰ ਤੁਸੀਂ ਮੁਕਾਬਲੇ ਕਰੋਗੇ ਉਹਨਾਂ ਲੋਕਾਂ ਦੇ ਤੁਸੀਂ ਡੈਸ਼ਪੁਰਾ ਸਿੱਖਾਂ ਦੇ ਵਿੱਚ ਇੱਕ ਕੰਫਲਿਕਟ ਪੈਦਾ ਕਰਤਾ ਤੁਹਾਡੇ ਕੋਲੇ ਚੱਲਦੇ ਆ ਸੋਸ਼ਲ ਮੀਡੀਆ ਤੁਹਾਡੇ ਕੋਲੇ ਚੱਲਦੇ ਟਿਕਟੋਕ ਵਰਗੀਆਂ ਸੌਦਾਵਾ ਤੁਸੀਂ ਉੱਤੇ ਬਹਿ ਕੇ ਗੱਲ ਨੂੰ ਐਕਸਪਲੇਨ ਕਰਦੇ ਨੇ ਯਾਰ ਮੈਂ ਦਾਅ ਵੀ ਨਾ ਕਹਿੰਦਾ ਮੈਂ ਵਾਰਸ ਪੰਜਾਬ ਦੀ ਜਾਤੀਬੰਦੀ ਦਾ ਮੈਂਬਰ ਆਂ ਸੀ ਹੀ ਰਹੂੰਗਾ ਦੂਜੀ ਗੱਲ ਉਹਦੇ ਚ ਇੱਕ ਮਾਨ ਸ਼ਖਸ਼ੀਅਤ ਬੋਲਦੀ ਆ ਕਿ ਬਈ ਜਦੋਂ ਭਾਉ ਦੇ ਨਾਲ ਦੇ ਬੰਦਿਆਂ ਤੇ ਐਨਐਸਏ ਟੁੱਟ ਜਾਂਦੀ ਆ ਪੰਜਾਬ ਆ ਜਾਂਦੇ ਤੂੰ ਬਾਅਦ ਵੀ ਸਿੰਘ ਦੀ ਗ੍ਰਿਫਤਾਰੀ ਹੁੰਦੀ ਆ ਓਏ ਮੂਰਖੋ ਅਕਲ ਦੇ ਉਹਨੇ ਤੁਹਾਨੂੰ ਇੱਕ ਇੱਕ ਗੱਲ ਤੋਂ ਸਿਵਾ ਕੁਛ ਨਹੀਂ ਹਾਣੀ ਮੈਂ ਮੇਰੇ ਲਈ 60 ਬੰਦੇ ਸਤਕਾਰ ਜੋਗਾ ਜਿਹੜੇ ਜੇਲ੍ਹਾਂ 'ਚ ਬੈਠੇ ਆ ਅਮਰਪਾਲ ਕੱਲਾ ਜੇਲ੍ਹ 'ਚ ਨਹੀਂ ਬੈਠਾ ਜਿਹੜੇ ਦਾਸ ਉਹਦੇ ਨਾਲ ਸੀ ਉਹ ਵੀ ਉਸ ਸਮੇਂ ਦੇ ਜੇਲ੍ਹ ਚ ਬੈਠੇ ਆ ਤੇ ਜਿਹੜੇ ਪੰਜਾਬ ਪੰਜਾਬ ਦੀਆਂ ਜ਼ਿਲ੍ਹੇ ਚ ਬੰਦ ਨੇ ਉਹ ਵੀ ਵੱਖਰੀ ਗੱਲ ਆ ਕਿ ਐਨਐਸਏ ਨਹੀਂ ਲੱਗੀ ਪਰ ਜੇਲ੍ਹ ਚ ਤਾਂ ਹੈਗੇ ਆ ਨਾ ਅਸੀਂ 60 ਨੂੰ ਬਰਾਬਰ ਦਾ ਦਰਜਾ ਦੇ ਕੇ ਚੱਲਦੇ ਹਾਂ ਕੁਰਬਾਨੀ 60 ਦੀ ਬਰਾਬਰ ਦੀ ਆ 60 ਨੇ ਆਪ ਦੇ ਮਾਂਪੜੇ ਤੇ ਅੱਗੇ ਆ 60 ਨੇ ਘਰ ਬਾਹਰ ਤੇ ਅੱਗੇ ਆ ਤੇ 60 ਦਾ ਐਸ਼ੋ ਰਾਮ ਗਿਆ ਪਰ ਤੁਹਾਡੇ ਵਰਗੇ ਲੋਕਾਂ ਨੂੰ ਕੀ ਅਰੇ ਚੀਜ਼ਾਂ ਦਾ ਤੁਹਾਨੂੰ ਕੀ ਇਹ ਚੀਜ਼ਾਂ ਦਾ ਜਿਹੜੇ ਬੰਦਿਆਂ ਨੇ ਕਾਸਟ ਨਹੀਂ ਝੱਲਿਆ ਜਿਹੜੇ ਬੰਦਿਆਂ ਨੂੰ ਪਤਾ ਨਹੀਂ ਪੁਲਿਸ ਕਿਹੜੇ ਤਰੀਕੇ ਨਾਲ ਪੰਜਾਬ ਦੇ ਵਿੱਚ ਹਰਾਸਮੈਂਟ ਕਰਦੀ ਆ ਉਹ ਲੋਕ ਫੇਸਬੁੱਕ ਤੇ ਜਾਂ ਟਿਕਟੌਕ ਤੇ ਬੈਠ ਕੇ ਜੱਜ ਕਰਨ ਬਹਿ ਜਾਂਦੇ ਆ ਕਿ ਇਹ ਦੇਖੋ ਇੱਥੇ ਇਹ ਗੱਲ ਬੋਲਿਆ ਇਹ ਗੱਲ ਆਪ ਵੀ ਕੱਟ ਗਿਆ ਇਹ ਗੱਲਾਂ ਨੇ ਕੱਟਤੀ ਇਹਨੇ ਆਪ ਦੇ ਸਵਾਲ ਦਾ ਆਪ ਜਵਾਬ ਦੇ ਤਾਂ ਇਹ ਸਾਨੂੰ ਤਾਂ ਪਰਿਬੋਰਣੇ ਨਹੀਂ ਆਉਂਦਾ ਸਾਨੂੰ ਤਾਂ ਗੱਲੇ ਨਹੀਂ ਕਰਨੀਆਂ ਹੁੰਦੀਆਂ ਤੁਸੀਂ ਤੁਸੀਂ ਹੋਏ ਨਾ ਵੱਡੇ ਫਲਸਫਰ ਤੁਸੀਂ ਕੋਈ ਇੱਕ ਚੱਜਦਾ ਕੰਮ ਕੀਤਾ ਪੰਜਾਬ ਦੇ ਸਿੱਖਾਂ ਨੂੰ ਬਦਨਾਮ ਕਰਨ ਤੋਂ ਸਿਵਾ ਪੰਜਾਬ ਦੇ ਵਿੱਚ ਰਹਿੰਦੇ ਸੰਘਰਸ਼ ਕਰਨ ਵਾਲੇ ਲੋਕਾਂ ਦੀਆਂ ਕੁਐਸਚਨ ਮਾਰਿੰਗ ਕਰਨ ਤੋਂ ਬਿਨਾਂ ਤੁਸੀਂ ਕੋਈ ਚੱਜਦਾ ਕੰਮ ਕੀਤਾ? ਰਵੀ ਸਿੰਘ ਖਾਲਸਾਏ ਦੁਨੀਆ ਦੇ ਵਿੱਚ ਨਾ ਪ੍ਰਚਲਿਤ ਹੋਇਆ। ਉਹ ਜਿੱਦਾਂ ਦਾ ਦਮਾਲਾ ਸਜਾ ਕੇ ਲੋਕਾਂ ਜਾਂਦੇ ਸੀ ਇਰਾਕ, ਈਰਾਨ, ਅਫਰੀਕਾ, ਸਰੀਆ ਜਿੱਥੇ ਵੀ ਜਾਂਦੇ ਸੀ ਤਾਂ ਸੰਗ ਨਾਮ ਨੂੰ ਪ੍ਰੋਨਾਂਊਂਸ ਕੀਤਾ ਬਣੇ ਸਿੱਖ ਦੀ ਆਡੈਂਟਿਟੀ ਦਾ ਜਿਹੜੀ ਵਰਲਡ ਇੱਕ ਫੇਮਸ ਪਰਸਨੈਲਿਟੀ ਬਣਾਇਆ ਕਿ ਅਸੀਂ ਸਿੱਖ ਹਾਂ ਯਾਰ ਤੁਸੀਂ ਉਹਨਾਂ ਨੂੰ ਕੁਐਸਚਨ ਮਾਰਕਿੰਗ ਕਰਕੇ ਫੰਡ ਇਕੱਠਾ ਕਰਦਾ ਭਈ ਐ ਕਰਦਾ ਇੱਕ ਗੱਲ ਮੈਂ ਨਾ ਗੁਰੂ ਹਾਜ਼ਰ ਨਾਜ਼ਰ ਮੰਨ ਕੇ ਕਹਿੰਦਾ ਕਿ ਦੂਹੀ ਤੁਹਾਡੇ ਤੋਂ ਉਹ ਵੀ ਲੋਕ ਨੇ ਜਿਨ੍ਹਾਂ ਦੇ ਪਰਿਵਾਰ ਜਿੱਲਾ ਚ ਨੇ ਇਹ ਗੱਲ ਸੱਚੀ ਹੈ ਉੱਚੇ ਦੇ ਹਰਦੀਪ ਸਿੰਘ ਨੇ ਇੱਕ ਪੋਸਟਰ ਪਾਈ ਸੀਗੀ ਉਹਦੇ ਚ ਉਹਨੇ ਬਾਕਾਇਦਾ ਜਗਰ ਕੀਤਾ ਸੀਗਾ ਸਰਦਾਰ ਤਰਸਿੰਮ ਸਿੰਘ ਹੋਂ ਦਾ ਜਿਹਦੇ ਚ ਉਹਨੇ ਕਿਹਾ ਕਿ ਗੱਲ ਹੋਈ ਉਹ ਵੱਖਰੀ ਗੱਲ ਹੈ ਕਿਉਂ ਸਾਹਮਣੇ ਨਹੀਂ ਮੰਨ ਸਕਦੇ ਉਹਨਾਂ ਦੀ ਮਜਬੂਰੀ ਹੋ ਸਕਦੀ ਹੈ ਸੋ ਮਜਬੂਰੀਆਂ ਹੁੰਦੀਆਂ ਪਰ ਗੱਲ ਇਹ ਹੈ ਕਿ ਅਸੀਂ ਸਭ ਤੋਂ ਸੱਚ ਕਹਿਣ ਦੀ ਹਿੰਮਤ ਰੱਖਦੇ ਆ ਮੈਂ ਕਹਿੰਦਾ ਅਮਰਤਪਾਲ ਸਾਡਾ ਛੋਟਾ ਵੀਰ ਆ ਤਾਂ ਜਦੋਂ ਜਦੋਂ ਕਿਤੇ ਗੱਲ ਹੋਊਗੀ ਨਾ ਉਦੋਂ ਦੱਸਾਂਗੇ ਪਰ ਜਦੋਂ ਸਿਧਾਂਤਾਂ ਤੋਂ ਥੜਕਿਆ ਹੋਊਗਾ ਭਾਵੇਂ ਛੋਟਾ ਤੇ ਭਾਵੇਂ ਵੱਡਾ ਉਹ ਸਾਡੇ ਲਈ ਉਸ ਉਸ ਚੀਜ਼ ਦਾ ਪਾਇਦਾਰ ਨਹੀਂ ਹੈਗਾ ਅਸੀਂ ਗੱਲ ਕੀਤੀ ਤੁਹਾਡੀ ਤੁਹਾਡੇ ਤੁਸੀਂ ਤਾਂ ਤੁਸੀਂ ਤਾਂ ਅੱਜ ਕੱਲ੍ਹ ਕਿਉਂ ਭਈ ਇਹ ਮਰ ਗਿਆ ਇਹ ਫਾਹਾ ਲੈ ਜੂ ਉਹ ਜਾਂ ਚਾਰਕ ਬੰਦੇ ਤੁਹਾਡੇ ਆਈਟੀ ਸਰ ਲੈ ਕੀ ਯਾਰ ਕਰਦਾਰਾਂ ਦੇ ਮਾਲਕ ਤੁਸੀਂ ਕੀ ਗੱਲਾਂ ਕਰਦੇ ਹੋ ਤੁਸੀਂ ਤੁਸੀਂ ਬਹਿ ਜਾਂਦੇ ਹੋ ਚੱਕ ਕੇ ਲਿਖਣ ਵੱਡੇ ਵੱਡੇ ਲੇਖ ਕੋਈ ਗੱਲ ਨਹੀਂ ਪਤਾ ਹੁੰਦੀ ਕੋਈ ਕਰਦਾ ਮੂੰਹ ਸਰ ਨਹੀਂ ਹੁੰਦਾ ਕੋਈ ਕੁਸ਼ ਨਹੀਂ ਜਾਂਦਾ ਤੁਹਾਡੀ ਪਹਿਲੀ ਗੱਲ ਤਾਂ ਆਪ ਦੇ ਤੁਹਾਡੇ ਤੁਸੀਂ ਇੰਨੀ ਤਾਕਤ ਦੇ ਮਾਲਕ ਨਹੀਂ ਹੈਗੇ ਕਿ ਤੁਸੀਂ ਸਹੀ ਨਾਂ ਤੋਂ ਬੋਲ ਸਕੋ ਕਾ ਦੂਜੀ ਗੱਲ ਏਡਾ ਨੁਕਸਾਨ ਤੈ ਕੀਤਾ ਨਾ ਇਧਰਲੇ ਲੋਕਾਂ ਦੇ ਇਹਨਾਂ ਦਾ ਉਹ ਮੈਂ ਕਿਸੇ ਨੇ ਕੀਤਾ ਨੀਗਾ ਉਹਨਾਂ ਕਿਸੇ ਨੇ ਨਾ ਕਰਨਾ ਅਸੀਂ ਸਟੇਟ ਦੇ ਨਾਲ ਲੜ ਰਹੇ ਹਾਂ ਮੈਂ ਅੱਜ ਵੀ ਕਹਿੰਦਾ ਮੈਂ ਉਹਨਾਂ ਸਰਕਾਰਾਂ ਦੇ ਨਾਲ ਲੜਿਆ ਅੱਜ ਵਾਲੀ ਨਾਲ ਵੀ ਲੜ ਰਹੇ ਹਾਂ 24 ਘੰਟਿਆਂ ਚ ਕਹਿ ਕੇ ਆਏ ਸਾਢੇ 3 ਸਾਲ ਟਪਾ ਦੇ ਇਹਨਾਂ ਨੇ ਵੀ ਕੱਖ ਨਹੀਂ ਕੀਤਾ ਨਾ ਇਹਨਾਂ ਨੇ ਕਰਨਾ ਨਾ ਪਿਛਲੇ ਨੇ ਕੀਤਾ ਸੀ ਉਹਨਾਂ ਲੋਕਾਂ ਦੇ ਨਾਲ ਸਾਡੀ ਲੜਾਈ ਹੈ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਅਨੇਕਾਂ ਸਿੱਖਾਂ ਦੇ ਮੁਕਾਬਲੇ ਬਣਾਏ ਵੋਚੜ ਸੈਣੀ ਕਰ ਗਿਆ ਪਰ ਤਾ ਮਿੱਤਰਾ ਇਹ ਇਹ ਸ਼ੋਅ ਕਰਤਾ ਕਿ ਮੇਰੇ ਤੋਂ ਵੱਡਾ ਗਦਾਰ ਕੋਈ ਨਹੀਂ ਨਾ